ਹਾਂਜੀ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਸ਼ੋਕ ਲਾਧੂਕਾ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਸੰਗਤ, ਜੋ ਹਰ ਸਾਲ ਜੋ ਸਾਲਾਨਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਦਾ ਜੋ ਜੋੜ ਮੇਲਾ ਲੱਗਦਾ, ਤਾਂ ਸੰਗਤ ਫਾਜ਼ਿਲਕਾ ਤੋਂ ਆਈ ਹੈ ਤਾਂ ਔਰ ਇੱਧਰ ਵੀਰਾਂ ਨੇ ਉਹਨਾਂ ਦੀ ਸੇਵਾ ਵਾਸਤੇ ਜੋ ਲੰਗਰ ਦੀ ਸੇਵਾ, ਕੇਲਿਆਂ ਦੀ, ਜਲ ਪਾਣੀ ਦੀ, ਤੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਸੰਗਤ ਕਿੱਥੋਂ ਹੈ। ਤਾਂ ਵੀਰ ਜੀ, ਹਾਂਜੀ, ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਹਾਂਜੀ, ਥੋੜੇ ਨਾਲ ਆਓ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ, ਹਰ ਸਾਲ ਦੀ ਤਰ੍ਹਾਂ ਜੋ ਸੇਵਾ ਜਾ ਰਹੀ ਹੈ, ਤਾਂ ਕਿੱਥੋਂ ਚੱਲੇ ਤੇ ਕਿੱਥੋਂ ਤੱਕ ਜਾਣਾ ਜੀ?
ਇਹ ਜੀ ਫਾਜ਼ਿਲਕਾ ਦਾ ਪਿੰਡ ਪੱਕਾ ਚਿਸ਼ਤੀ, ਜੋ ਹਰ ਸਾਲ ਹੀ ਸੇਵਾ ਕਰਦੇ ਨੇ, ਪੈਦਲ ਯਾਤਰਾ ਦੀ ਸੰਗਤ ਨੂੰ ਜਾਂਦੇ ਨੇ। ਹਰ ਸਾਲ ਇਹਨਾਂ ਨੇ ਸੰਗਤ ਨੂੰ ਤਿਆਰ ਕਰਨਾ, ਸੰਗਤ ਨੂੰ ਲੈ ਕੇ ਜਾਣਾ ਪੈਦਲ ਯਾਤਰਾ ਦੇ ਨਾਲ ਟਰੈਕਟਰ ਟਰਾਲੀ ਤਿਆਰ ਕਰਕੇ ਨਾਲ ਟਰੈਕਟਰ ਵੀ ਜੇ ਕੋਈ ਸੰਗਤ, ਕੋਈ ਰੱਬ ਨਾ ਕਰੇ ਕੋਈ ਥੱਕ ਜਾਂਦਾ ਹੈ ਜਾਂ ਕੋਈ ਦੁੱਖ ਤਕਲੀਫ ਆ ਜਾਂਦਾ, ਉਹ ਟਰਾਲੀ ਦੇ ਅੰਦਰੋਂ ਲਾ ਦਿੰਦੇ ਨੇ ਤੇ ਨਾਲ ਟਰਾਲੀ ਦੀ ਸੁਵਿਧਾ ਵੀ ਆ, ਨਾਲ ਜਿਹੜਾ ਜੋ ਕੋਈ ਸਾਡੇ ਕੋਲ ਲੀੜਾ ਕੱਪੜਾ ਉਹ ਟਰਾਲੀ ਦੇ ਵਿੱਚ ਸਾਡੇ ਬੈਗ ਵਗੈਰਾ ਪਏ ਨੇ ਤੇ ਅਸੀਂ ਆਪਦਾ ਪੈਦਲ ਯਾਤਰਾ ਜਿੰਨਾ ਦਿਲ ਮੰਨਦਾ, ਮਨ ਮੰਨਦਾ ਉਹਨੂੰ ਪੈਦਲ ਯਾਤਰਾ।
ਤਾਂ ਸਾਰੀ ਜਿਹੜੀ ਹੈ ਇੱਕੋ ਪਿੰਡ ਤੋਂ ਹੈ ਜੀ ਸੰਗਤ?
ਨਹੀਂ ਜੀ, ਅਲੱਗ-ਅਲੱਗ ਪਿੰਡਾਂ ਤੋਂ।
ਜੀ।
ਕੋਈ ਫਾਜ਼ਿਲਕਾ ਦਾ ਪਿੰਡ ਪੱਕਾ ਚਿਸ਼ਤੀ ਆ, ਕੋਈ ਚੂੜੀਆਂ ਵਾਲਾ ਪਿੰਡ ਆ ਜੀ, ਸਾਡੇ ਕਬੂਲ ਸ਼ਾਹ ਹਿਸਾਰ ਦੀ ਸੰਗਤ ਆ ਜੀ, ਫਾਜ਼ਿਲਕਾ ਦੀ ਸੰਗਤ ਆ ਜੀ। ਹਾਂ, ਰਲ ਮਿਲ ਕੇ ਜਿਵੇਂ ਜਿਵੇਂ ਜਿੱਥੋਂ ਦੇ ਕੋਈ ਸ਼ਰਧਾ ਭਾਵਨਾ ਸਾਰੇ ਨਾਲ।
ਜੀ, ਜੇ ਅੱਜ ਚੱਲੇ ਹੋ ਤਾਂ ਮਤਲਬ ਕਦੋਂ ਤੱਕ ਪਹੁੰਚ ਜਾਓਗੇ?
ਅਸੀਂ ਜੀ ਐਤਵਾਰ ਤੋਂ ਹੀ ਪਹੁੰਚ ਜਾਣਾ।
ਜੀ।
ਹਾਂਜੀ, 4 ਦਿਨ ਲੱਗ ਜਾਂਦੇ, ਤਿੰਨ ਰਾਤਾਂ ਲੱਗਣੀਆਂ ਰਾਹ ਦੇ ਵਿੱਚ।
ਤਾਂ ਰਸਤੇ ਵਿੱਚ ਫਿਰ ਦੋ ਤਿੰਨ ਥਾਂ ਤੇ ਰੁਕਣਾ ਵੀ ਪੈਂਦਾ?
ਹਾਂਜੀ, ਰੁਕਣਾ, ਇੱਕ ਨਾ ਜਲਾਲਾਬਾਦ ਉਤਰਨਾ ਪੈਂਦਾ ਹੈ, ਮੁੜ ਕੇ ਅਗਾਂਹ ਫਿਰੋਜ਼ਪੁਰ ਦੇ ਲਾਗੇ ਜਾ ਕੇ।
ਜੀ। ਤਾਂ ਹਾਂਜੀ ਵੀਰ ਜੀ, ਤੁਸੀਂ ਵੀ ਸੇਵਾ ਲਾਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੇਵਾ ਜੀ ਸੰਗਤ ਵੱਲੋਂ ਲਾਈ ਗਈ ਜੀ, ਆਪਾਂ ਲੱਗਣ ਵਾਲੇ ਨਹੀਂ ਹੈਗੇ ਜੀ।
ਜੀ।
ਇਹ ਮਹਾਰਾਜ ਦੀ ਕਿਰਪਾ ਨਾਲ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਵੱਲੋਂ ਲੰਗਰ ਲਾਇਆ ਗਿਆ।
ਜੀ।
ਜਿੰਨੀ ਸ਼ਰਧਾ ਸੀ ਓਨੇ ਕਰ ਚੁੱਕੇ ਹਾਂ। ਵਾਹਿਗੁਰੂ।
ਤਾਂ ਇਹ ਸੀ ਜੀ ਸੇਵਾ। ਇੱਧਰ ਹੋਰ ਸਾਡੇ ਬੱਚੇ, ਮਾਤਾਵਾਂ, ਭੈਣਾਂ ਜੋ ਆਏ ਨੇ। ਤਾਂ ਹਾਂਜੀ ਬੇਬੇ ਜੀ, ਤੁਸੀਂ ਵੀ ਹਰ ਸਾਲ ਹੀ ਜਾਂਦੇ ਹੋ ਜੀ? ਦੂਸਰਾ ਸਾਲ ਜੀ। ਤਾਂ ਸਿਹਤ ਫਿਰ ਕਿਵੇਂ ਜਾਣ ਲੱਗੇ ਬਾਬੇ ਦੀ? ਤੇ ਤੁਹਾਡੇ ਨਾਲ, ਤੁਹਾਡੀ ਸੇਵਾ ਦੇ ਨਾਲ ਕਿੰਨੀਆਂ ਭੈਣਾਂ ਜਾ ਰਹੀਆਂ? ਹਾਂਜੀ।
ਅੱਠ ਜੀ।
ਅੱਠ। ਤਾਂ ਇੱਧਰ ਹਾਂਜੀ, ਕੀ ਨਾਮ ਜੀ?
ਮੇਰਾ ਨਾਂ ਸੰਜੀਵ ਸਿੰਘ ਹੈ।
ਸੰਜੀਵ ਜੀ, ਆਪਣੇ ਤੁਸੀਂ ਵੀ ਸੇਵਾ ਤੇ ਚੱਲੇ ਹੋ?
ਹਾਂਜੀ, ਪੈਦਲ ਯਾਤਰਾ ਸੀ।
ਕੀ ਆਪਣੇ ਜੋ ਨੌਜਵਾਨ ਵੀਰ ਜੋ ਨਸ਼ਾ ਕਰ ਰਹੇ ਨੇ, ਮੋਬਾਈਲ ਜ਼ਿਆਦਾ ਯੂਜ਼ ਕਰ, ਕੀ ਕਹਿਣਾ ਚਾਹੁੰਦੇ ਹੋ?
ਮੋਬਾਈਲ ਯੂਜ਼ ਨਹੀਂ ਕਰਨਾ ਚਾਹੀਦਾ, ਨਾ ਨਸ਼ਾ ਕਰਨਾ ਚਾਹੀਦਾ।
ਜੀ।
ਆਪਦੇ ਗੁਰੂ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ।
ਇੱਕ ਹੋਰ ਛੋਟਾ ਬੱਚਾ ਜੀ, ਆਪਣਾ ਨਾਮ?
ਰਣਵੀਰ ਸਿੰਘ।
ਹਾਂਜੀ।
ਰਣਵੀਰ ਸਿੰਘ।
ਰਣਵੀਰ ਜੀ, ਸਕੂਲ ਵੀ ਪੜ੍ਹਦੇ ਹੋ?
ਹਾਂਜੀ।
ਤਾਂ ਫਿਰ ਹੁਣ ਸੇਵਾ ਤੇ ਛੁੱਟੀਆਂ ਲਈਆਂ?
ਹਾਂਜੀ।
ਤੇ ਸਿਹਤ ਫਿੱਟ ਆ?
ਹਾਂਜੀ।
ਜਿਹੜੇ ਹੋਰ ਨੌਜਵਾਨ ਬੱਚੇ ਹੈਗੇ ਆ, ਕੀ ਸੰਦੇਸ਼ ਤੁਹਾਡਾ ਜੀ, ਸੁਨੇਹਾ ਕੀ ਹੈ?
ਸਾਡਾ ਸੁਨੇਹਾ ਹੈ ਕਿ ਉਹ ਜਾਂਦੇ ਰਹਿਣ, ਸੇਵਾ ਕਰਨ।
ਜੀ।
ਤੇ ਹੋਰ ਵੀ ਬਹੁਤ ਕੁਝ ਕਰਨ, ਨਾਲ ਨਾਲ ਪੜ੍ਹਾਈ ਕਰਨ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਾਧ ਜੀ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ, ਸਾਲਾਨਾ ਜੋੜ ਮੇਲਾ ਢਾਣੀ ਮੁਨਸ਼ੀ ਰਾਮ ਮੋੜ ਤੇ ਕਰਾਇਆ ਜਾਂਦਾ ਹੈ। 5 ਤਰੀਕ ਨੂੰ ਸ੍ਰੀ ਅਖੰਡ ਪਾਠ ਰੱਖੇ ਜਾਣਗੇ, 7 ਨੂੰ ਮਹਾਰਾਜ ਦੇ ਭੋਗ ਦੀ ਸਮਾਪਤੀ ਹੋਵੇਗੀ। ਸੰਗਤਾਂ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਦਰਸ਼ਨ ਦੇਣ ਔਰ ਹੁੰਮ ਹੁਮਾ ਕੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸ਼ੁਭ ਨਾਮ ਤੇ ਮੋਬਾਈਲ ਨੰਬਰ?
ਸ਼ਿੰਦਰ ਸਿੰਘ ਜੀ, 8727890609। ਇਹ ਮੇਲਾ ਸਾਲਾਨਾ ਜੋੜ ਮੇਲਾ ਨਗਰ ਪਿੰਡ ਆਹਲ ਬੋਦਲ ਵੱਲੋਂ ਕਰਾਇਆ ਜਾਂਦਾ ਹੈ।
ਅੱਜ ਜਿਹੜੀ ਆਪਣੇ ਫਰੂਟਾਂ ਦੀ ਕੀ ਕੀ ਸੇਵਾ ਕੀਤੀ?
ਜਲ ਤੇ ਕੇਲਿਆਂ ਦੀ ਸੇਵਾ ਕੀਤੀ ਗਈ ਹੈ ਜੀ, ਡਾਕਟਰ ਵੱਲੋਂ, ਹੋਰ ਭਰਾਵਾਂ ਵੱਲੋਂ ਵੀ ਕੀਤੀ ਗਈ ਹੈ।
ਇਹ ਸਨ ਜੀ ਤਸਵੀਰਾਂ ਔਰ ਸੰਗਤ ਜੋ ਫਾਜ਼ਿਲਕਾ ਤੋਂ ਆਈ ਹੈ, ਤਾਂ ਇੱਥੇ ਵੀਰਾਂ ਨੇ ਉਪਰਾਲਾ ਕੀਤਾ ਹੈ, ਛੋਟਾ ਜਿਹਾ ਉਪਰਾਲਾ, ਤਾਂ ਨਾਲ ਇਹਨਾਂ ਨੇ ਮੈਸੇਜ ਦਿੱਤਾ ਕਿ ਅਗਲਾ ਪ੍ਰੋਗਰਾਮ ਜਿਹੜਾ ਹਰ ਸਾਲ ਦੀ ਤਰ੍ਹਾਂ ਢਾਣੀ ਮੁਨਸ਼ੀ ਰਾਮ ਦੇ ਰੋਡ ਦੇ ਉੱਪਰ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਕੁ ਸੇਵਾ ਪਰਮਾਤਮਾ ਨੇ ਸਾਨੂੰ ਬਖਸ਼ੀ ਹੈ ਜੀ, ਉਨੀ ਕੁ ਅਸੀਂ ਆਪਦੇ ਵੱਲੋਂ ਵੱਧ ਤੋਂ ਵੱਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।